ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਪੜ੍ਹਾਈ ਭੈਣ ਭਰਾ ਪਤਾ ਪ੍ਰਾਪਰਟੀ ਮੰਗ ਤੇ ਫੋਨ ਨੰਬਰ ਤੁਸੀਂ ਜੋ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤਾ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਵਿਸ਼ਤੇ ਦੀ ਐਡ ਪਾਉੜਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਗੋਤ ਚਹਲ ਕਾਸ਼ਟ ਜੱਟ ਸਿਕ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜ੍ਹਾਈ ਡਿਪਲੋਮਾ ਇਨ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਡਿਗਰੀ ਬੀ ਟੈਕ ਇਲੈਕਟ੍ਰੀਕਲ ਸੀ ਜੋ ਚੰਡੀਗੜ੍ਹ ਕੰਮ ਮੁਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪਿੱਖੀ ਮਾਨਸਾ ਲੜਕੇ ਨੂੰ 6 ਪਲੱਸ 1 ਏਕੜ ਜ਼ਮੀਨ ਹੈ ਜੀ ਇਹਨਾਂ ਦੀਆਂ ਦੋ ਭੈਣਾਂ ਹਨ ਦੋਨੇ ਵਿਆਹੀਆਂ ਹਨ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਸਿਟੀ ਜਾਨੇ ਇੱਕ ਭਰਾ ਅਰਮੇਰਿਟ ਪੁਰਤਗਾਲ ਵਿੱਚ ਪੀ ਆਰ ਪਿਤਾ ਰਟਾਇਰ ਜਈ 60000 ਪੈਨਸ਼ਨ ਮਹੀਨਾ ਵਾਦਾ ਹਾਊਸ ਵਾਈਫ ਮੰਗ ਇਹਨਾਂ ਨੂੰ ਲੜਕੀ ਪੜੀ ਲਿਖੀ ਪਧੀਆ ਨਰਮ ਸੁਭਾਅ ਵਾਲੀ ਸੋਹਣੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤਾ ਗਿਆ ਹੈ ਪਰਿਵਾਰ ਦਾ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਲਵੀਰ ਸਿੰਘ ਜਰਮੁਨੀ 795 ਕਾਸਟ ਜੱਟ ਸਿੱਖ ਗੋਤ ਢੀਂਡਾ ਸਕਾਦ 5 ਫੁੱਟ 10 ਇੰਚ ਪੜਾਈ 10 ਪਾਸ ਪਤਾ ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਇੱਕ ਛੋਟਾ ਭਰਾ ਹੈ ਇੱਕ ਭੈਣ ਮੈਰੜਾ ਹੈ ਕੰਮ ਰਾਜ ਮਿਸਤਰੀ ਦਾ ਅਫਦਰ 20000 ਇੱਕ ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ ਲੜਕਾ ਕੋਈ ਨਸਨ ਨਹੀਂ ਕਰਦਾ ਵੈਸਣਵਾਏ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਕਸ਼ਟ ਹੋਵੇ ਕੋਈ ਜਾਤੀ ਬੰਧ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 6 1985 ਪੜ੍ਹਾਈ ਪਲੱਸ 2 ਕੱਦ 5 ਫੁੱਟ 7 ਇੰਚ ਗੋਤ ਚੋਟ ਮਰਾਦਾ ਕਸ਼ਟ ਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਹੈ ਤੇ ਕਨ ਮੈਰਿਡ ਹੈ ਇੱਕ ਪੈਨ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ ਲੜਕੇ ਦਾ ਪ੍ਰੋਪਰਟੀ ਡੀਲਰ ਤੇ ਫਾਇਨਸ ਦਾ ਕੰਮ ਹੈ ਲੜਕੇ ਦੀ ਪਟਿੰਡਾ ਉਹ ਮੈਕਸ ਕਲੋਨੀ ਵਿੱਚ ਬਤ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਦਜਾ ਦੇਹੀ ਦੀ ਮੰਗ ਨਹੀਂ ਤਲਾਕ ਸੁਦਾ ਲੜਕੀ ਵੀ ਮਨਜ਼ੂਰ ਹੈ ਬਿਨਾਂ ਬੱਚੇ ਤੋਂ ਹੋਵੇ ਰੋੜਾ ਸਿਕ ਕਾਸ਼ਟ ਨੂੰ ਪਹਿਲਾ ਹੈ ਜੀ ਬਾਕੀ ਉੱਚ ਕਾਸ਼ਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤੇ ਐਸੀ ਕਾਸ਼ਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਵਿਰਾਲੇ ਨੂੰ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਢਿੱਲੋਂ ਜਨਮ 19/9/1988 ਪੜਾਈ ਐਮਏ ਪੋਲ ਸਾਇੰਸ ਕੱਦ 5 ਫੁੱਟ 5 ਇੰਚ ਪਿਤਾ ਐਲ ਢਿੱਲੋਂ ਮਾਤਾ ਐਸ ਢਿੱਲੋਂ ਕਾਹਤ ਜੱਟ ਸੇ ਇੱਕ ਇਕੱਲੀ ਲੜਕੀ ਹੈ ਜੀ ਕੋਈ ਭੈਣ ਭਰਾ ਨਹੀਂ ਜਿਵੇਂ 15 ਕਿਲੇ ਚਾਰ ਪਲਾਟ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ اے ਪੀ ਆਰ ਹੋਵੇ ਇਹਨਾਂ ਨੂੰ ਜਲੰਧਰ ਕਮੂਰਥਲਾ ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕੱਦ 6 ਫੁੱਟ 1 ਇੰਚ ਪੜ੍ਹਾਈ ਪਲੱਸ 2 ਜਨਮ 2002 ਕਾਸਟ ਰਾਮਗੜੀਆ ਸਿੱਖ ਕੰਮ ਪ੍ਰਾਈਵੇਟ ਜੌਬ ਤਨਖਾਹ 30000 ਰੁਪਏ ਮਹੀਨੇ ਦੀ ਜ਼ਮੀਨ 5 ਕਿਲੇ ਇੱਕ ਪਰਾ ਗਵਰਨਮੈਂਟ ਜੌਬ ਇੱਕ ਪੈਣ ਅਨਮੈਰਿਡ ਲੜਕਾ ਸੁਧ ਵੈਸ ਨੂੰ ਹੈ ਸੋਨਾ ਸੁਨੱਖਾ ਹੈ ਜੀ ਪਤਾ ਗੁਰਦਾਸਪੁਰ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 23 22 23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਘਰ ਸੰਭਾਲਣ ਵਾਲੀ ਹੋਵੇ ਇਹਨਾਂ ਨੂੰ ਰਾਮਗੜੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ ਲੜਕੀ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੋਲ ਪਠਾਨਕੋਟ ਕਲਾਂੌਰ ਤੋਂ ਹੋਵੇ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਸਿੱਖ ਅਨਮਰਨ ਡਾਕਟਰ ਲੜਕੀ ਗਵਰਨਮੈਂਟ ਜੌਬ ਮੋਹਾਲੀ ਜਨਮ 1985 ਕੱਦ 5 ਫੁੱਟ 3 ਇੰਚ ਲੜਕੀ ਸੋਹਣੀ ਸਨਖੀ ਹੈ ਜੀ ਪਤਾ ਮੋਹਾਲੀ ਲੜਕੀ ਵਧੀਆ ਪਰਿਵਾਰ ਤੋਂ ਹੈ ਜੀ ਕਾਸਟ ਪਰਜਾਪਤ ਸਿੱਖ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀਵੰਦ ਨਹੀਂ ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਆ ਤੋਂ ਹੋਵੇ ਇਹਨਾਂ ਨੂੰ ਐਨਐਲਆਈ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1998 ਕੱਤ 6 ਫੁੱਟ ਪੜਾਈ ਪਲੱਸ 2 ਜੌਬ ਆਰਮੀ ਅਫਸਰ ਜ਼ਮੀਨ 5 ਕਿਲੇ ਕਾਸਟ ਰਾਮਗੜੀਆ ਸਿੱਖ ਪਤਾ ਗੁਰਦਾਸਪੁਰ ਇੱਕ ਪਰ ਹ ਅਨਮੈਰਿਡ ਜੌਬ ਕਰਦਾ ਹੈ ਇੱਕ ਪੈਣ ਅਨਮੈਰਿਡ ਲੜਕਾ ਵੈਸ ਨੂੰ ਹੈ ਤੇ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਕੁੜਸਿਕ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ। ਲੜਕੇ ਦੀ ਉਮਰ 22-23 ਸਾਲ ਦੀ ਹੋਵੇ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅਮਰਸਰ, ਪਠਾਨਕੋੜ, ਕਲਾਨੌਰ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਨਾਲ ਸਾਹੀ ਜਨਮ 11/3/1995 ਜਨਮ ਦਾ ਸਮਾਂ 8:20 AM ਜਨਮ ਸਥਾਨ ਮੰਡੀ ਗਵਿੰਦਗੜ੍ਹ ਪੰਜਾਬ ਕਾਸ਼ਟ ਖੱਤਰੀ ਗੋਤ ਸਾਹੀ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ জব ਅਕਾਊਂਟੈਂਟ ਪਿਤਾ ਸੰਜੇ ਕੁਮਾਰ ਸਾਹੀ ਕੈਸ਼ੀਅਰ ਮਾਤਾ ਸੰਜੁਕਤਾ ਸਾਹੀ ਹਾਊਸ ਵਾਈਫ ਇੱਕ ਭੈਣ ਮੈਰਿਡ ਹੈ ਲੜਕਾ ਸੋਨਾ ਸੁਨਖਾਰਾ ਰੰਗ ਦਾ ਸਾਪ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲ ਹੈ ਬਾਕੀ ਸੈਣੀ ਜਾਂ ਜੱਟ ਕਾਸਟ ਵੀ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਰ ਆ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 29 ਸਾਲ ਕਾਸਟ ਸਿੱਖ ਗੋਤ ਸੁਨਿਆਰੇ ਕੱਦ 5 ਫੁੱਟ 4 ਇੰਚ ਪੜ੍ਹਾਈ ਐਮਬੀਏ ਜੋਬ ਮਲਟੀਨੇਸ਼ਨਲ ਕੰਪਨੀ ਵਿੱਚ ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ ਪਤਾ ਦਿੱਲੀ ਮਾਂ ਕੁ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਯੂਕੇ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ ਲੜਕਾ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਬੰਦ ਨਹੀਂ ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ-ਵੈਜੀਟੇਰੀਅਨ ਹੋਵੇ ਲੜਕੀ ਨਾਨ-ਵੈਜੀਟੇਰੀਅਨ ਹੈ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਤ ਜੱਟ ਸਿਕ ਗੋਤ ਸੋਤਾ ਜਨਮ 13/6/1992 ਕੱਤ 5 ਮਿੰਟ 11 ਇੰਚ ਪੜ੍ਹਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਥੀਲੇ ਦੋਮਾਪਰਾਮਨਾ 8 8 ਥੀਲੇ ਆਉਂਦੀ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਗੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਜੀ ਮੈਰਿਡ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸਦ ਵੈਸਨੋ ਹੈ ਲੜਕਾ ਬਹੁਤ ਸੁਨਾਸ ਲੱਗਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਭਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦਾਜ ਦੇ ਦੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ